Glaucoma ਇੱਕ ਅੱਖਾਂ ਦੀ ਸਮੱਸਿਆ ਹੈ ਜਿਸ ਨੂੰ ਆਮ ਤੌਰ ਤੇ ਕਾਲਾ ਮੋਤੀਆ ਵੀ ਕਿਹਾ ਜਾਂਦਾ ਹੈ, ਜਿਸ ਨੂੰ ਦੁਨੀਆ ਭਰ ਵਿੱਚ ਅੰਨ੍ਹੇਪਣ ਹੋਣ ਦਾ ਦੂਜਾ ਸਭ ਤੋਂ ਵੱਡਾ ਕਾਰਨ ਮੰਨਿਆ ਗਿਆ ਹੈ। ਗਲੋਕੋਮਾ ਤੋਂ ਪੀੜਤ ਲੋਕ ਹੌਲੀ-ਹੌਲੀ ਆਪਣੀ ਨਜ਼ਰ ਗੁਆ ਦਿੰਦੇ ਨੇ ਕਿਉਂਕਿ ਉਹਨਾਂ ਨੂੰ ਇਸ ਸਮੱਸਿਆ ਬਾਰੇ ਪਤਾ ਨਹੀਂ ਹੁੰਦਾ, ਜਿਸ ਕਾਰਨ ਸਮੇਂ ਸਿਰ ਇਲਾਜ ਨਹੀਂ ਹੋ ਪਾਉਂਦਾ। ਗਲੋਕੋਮਾ ਜਾਂ ਕਾਲਾ ਮੋਤੀਆ ਅੱਖਾਂ ਦੀ ਬਿਮਾਰੀਆਂ ਦਾ ਸਮੂਹ ਹੈ ਜੋ ਅੱਖਾਂ ਦੀ ਆਪਟਿਕ ਨਰਵ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਬਿਮਾਰੀ ਦੇ ਪ੍ਰਭਾਵ ਵਿੱਚ ਆਉਣ ਤੇ ਹੌਲੀ-ਹੌਲੀ ਨਜ਼ਰ ਕਮਜ਼ੋਰ ਹੋਣਾ ਤੇ ਬਾਅਦ ਵਿੱਚ ਅੰਨ੍ਹੇਪਣ ਵਰਗੀਆਂ ਸਮੱਸਿਆਵਾਂ ਹੋਣ ਲੱਗਦੀਆਂ। ਗਲੋਕੋਮਾ ਨਾਲ ਸੰਬੰਧਿਤ ਅੱਖਾਂ ਦੀਆਂ ਕਈ ਸਮੱਸਿਆਵਾਂ ਦਾ ਪੂਰੀ ਤਰ੍ਹਾਂ ਇਲਾਜ ਕਰਨਾ ਸੰਭਵ ਨਹੀਂ ਹੁੰਦਾ, ਪਰ ਜੇਕਰ ਸਮੱਸਿਆ ਨੂੰ ਜਾਣ ਕੇ ਸਮੇਂ ਸਿਰ ਇਲਾਜ ਸ਼ੁਰੂ ਕਰ ਦਿੱਤਾ ਜਾਵੇ ਤਾਂ ਕਈ ਮਾਮਲਿਆਂ ਵਿੱਚ ਇਸ ਦੇ ਜਟਿਲ ਪ੍ਰਭਾਵਾਂ ਨੂੰ ਰੋਕਿਆ ਜਾ ਸਕਦਾ ਹੈ। ਗਲੋਕੋਮਾ ਜਾਂ ਕਾਲਾ ਮੋਤੀਆਂ ਦੀਆਂ ਤਿੰਨ ਕਿਸਮਾਂ: open angle glaucoma, angle closure glaucoma, ਆਮ ਟੈਂਸ਼ਨ ਗਲੋਕੋਮਾ। ਕਾਲਾ ਮੋਤੀਆ ਦੇ ਲੱਛਣ: ਨਜ਼ਰ ਦਾ ਘੱਟ ਹੋਣਾ, ਧੁੰਦਲੀ ਨਜ਼ਰ, ਲਗਾਤਾਰ ਸਿਰ ਦਰਦ, ਅੱਖਾਂ ਤੇ ਲਾਲੀ ਤੇ ਦਰਦ ਹੋਣਾ, ਪੇਟ ਖਰਾਬ, ਮਤਲੀ ਤੇ ਉਲਟੀਆਂ। ਕਾਲਾ ਮੋਤੀਆ ਤੋਂ ਬਚਾਅ ਲਈ ਸਾਵਧਾਨੀਆਂ: ਜੀਵਨ ਸ਼ੈਲੀ ਤੇ ਖੁਰਾਕ ਦਾ ਧਿਆਨ ਰੱਖੋ। ਭੋਜਨ ਵਿੱਚ ਵੱਧ ਤੋਂ ਵੱਧ ਹਰੀਆਂ ਪੱਤੇਦਾਰ ਸਬਜ਼ੀਆਂ ਸ਼ਾਮਿਲ ਕਰੋ। ਕੰਪਿਊਟਰ, ਮੋਬਾਈਲ ਫੋਨ ਜਾਂ ਟੀਵੀ ਦੇ ਸਾਹਮਣੇ ਜ਼ਿਆਦਾ ਦੇਰ ਤੱਕ ਬੈਠਣ ਤੋਂ ਬਚੋ। ਚਾਲੀ ਸਾਲ ਦੀ ਉਮਰ ਤੋਂ ਬਾਅਦ ਹਰ ਦੋ ਸਾਲਾਂ ਵਿੱਚ ਇੱਕ ਵਾਰ ਅੱਖਾਂ ਦੀ ਜਾਂਚ ਜ਼ਰੂਰ ਕਰਾਓ। ਨਿਯਮਿਤ ਤੌਰ ਤੇ ਕਸਰਤ ਕਰੋ ਤੇ ਭਾਰ ਨੂੰ ਕੰਟਰੋਲ ਵਿੱਚ ਰੱਖੋ। ਧੁੱਪ ਵਿੱਚ ਬਾਹਰ ਜਾਣ ਵੇਲੇ ਸਨਗਲਾਸਿਸ ਜਾਂ ਐਨਕਾਂ ਲਗਾਓ। ਅੱਖਾਂ ਨੂੰ ਰੋਜ਼ਾਨਾ ਸਾਫ਼ ਪਾਣੀ ਨਾਲ ਜ਼ਰੂਰ ਧੋਵੋ। ਅੱਖਾਂ ਵਿੱਚ ਜਲਨ, ਦਰਦ ਜਾਂ ਲਗਾਤਾਰ ਸਿਰ ਦਰਦ ਹੋਣ ਤੇ ਡਾਕਟਰ ਨਾਲ ਸੰਪਰਕ ਕਰੋ। ਕਾਲਾ ਮੋਤੀਆ ਲਈ ਸਿਰਫ ਬੁਢਾਪਾ ਹੀ ਨਹੀਂ, ਸਗੋਂ ਹੋਰ ਕਈ ਕਾਰਨ ਮੋਤੀਆਬਿੰਦ ਲਈ ਜ਼ਿੰਮੇਵਾਰ ਹੋ ਸਕਦੇ ਨੇ, ਜਿਵੇਂ ਕਿ ਸ਼ੂਗਰ ਤੇ ਹਾਈ ਬਲੱਡ ਪ੍ਰੈਸ਼ਰ ਦੇ ਪੀੜਤਾਂ ਵਿੱਚ ਕਾਲਾ ਮੋਤੀਆ ਦਾ ਖਤਰਾ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਪਰਿਵਾਰ ਵਿੱਚ ਮੋਤੀਆਬਿੰਦ ਦਾ ਇਤਿਹਾਸ, ਅੱਖਾਂ ਵਿੱਚ ਸੱਟ ਜਾਂ ਕੋਈ ਗੰਭੀਰ ਸਮੱਸਿਆ, ਸਟੀਰੋਇਡ ਜਾਂ ਕੁਝ ਹੋਰ ਦਵਾਈਆਂ ਦੀ ਲੰਬੇ ਸਮੇਂ ਤੱਕ ਵਰਤੋਂ ਵੀ ਮੋਤੀਆਬਿੰਦ ਦਾ ਖਤਰਾ ਵਧਾਉਂਦੀ ਹੈ। ਇਸ ਤੋਂ ਇਲਾਵਾ ਮੋਬਾਈਲ ਫੋਨ, ਟੀਵੀ ਤੇ ਲੈਪਟਾਪ ਤੇ ਹਰ ਉਮਰ ਦੇ ਲੋਕਾਂ ਦਾ ਵੱਧਦਾ ਸਕਰੀਨ ਟਾਈਮ ਵੀ ਮੋਤੀਆਬਿੰਦ ਹੋਣ ਦਾ ਮੁੱਖ ਕਾਰਨ ਹੈ। ਪਰ ਥੋੜੀ ਜਿਹੀਆਂ ਸਾਵਧਾਨੀਆਂ ਵਰਤ ਕੇ ਤੁਸੀਂ ਮੋਤੀਆਬਿੰਦ ਤੋਂ ਬਚ ਸਕਦੇ ਹੋ। ਸੋ ਤੁਸੀਂ ਰਿਪੋਰਟ ਦੇ ਵਿੱਚ ਦੇਖਿਆ ਕਿ ਮੋਤੀਆਬਿੰਦ ਦੀ ਸਮੱਸਿਆ ਕਿੰਨੀ ਜ਼ਿਆਦਾ ਗੰਭੀਰ ਹੈ ਤੇ ਕਾਲਾ ਮੋਤੀਆ ਦੀ ਇੱਕ ਜਿਹੜੀ ਸੱਚਾਈ ਹੈ, ਇਹ ਜ਼ਰੂਰ ਹੈ ਕਿ ਜੇਕਰ ਕਾਲਾ ਮੋਤੀਆ ਦੇ ਵਿੱਚ ਅੱਖਾਂ ਦੀ ਰੋਸ਼ਨੀ ਚਲੀ ਜਾਵੇ ਤਾਂ ਇਸ ਨੂੰ ਕਦੇ ਵਾਪਸ ਨਹੀਂ ਲਿਆਇਆ ਜਾ ਸਕਦਾ। ਇਹ ਬਹੁਤ ਵੱਡਾ ਜਿਹੜਾ ਸੱਚ ਹੈ, ਕੌੜਾ ਸੱਚ ਅਸੀਂ ਕਹਾਂਗੇ, ਕਿਉਂਕਿ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈ ਜਾਏ, ਲੇਕਿਨ ਜੇਕਰ ਤੁਸੀਂ ਇਸ ਦੇ ਲੱਛਣਾਂ ਨੂੰ ਪਹਿਲਾਂ ਹੀ ਪਛਾਣ ਲਵੋ ਤਾਂ ਤੁਹਾਨੂੰ ਬਹੁਤ ਹੱਦ ਤੱਕ ਇੱਥੇ ਮਦਦ ਮਿਲੇਗੀ। ਤੁਸੀਂ ਆਪਣੀਆਂ ਅੱਖਾਂ ਨੂੰ ਤੰਦਰੁਸਤ ਰੱਖ ਸਕਦੇ ਹੋ ਤੇ ਅੱਖਾਂ ਦੀ ਰੋਸ਼ਨੀ ਦਾ ਬਚਾਅ ਵੀ ਹੋ ਸਕਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜਿਵੇਂ ਤੁਸੀਂ ਰਿਪੋਰਟ ਦੇ ਵਿੱਚ ਦੇਖਿਆ, ਅਸੀਂ ਸਾਰੀਆਂ ਚੀਜ਼ਾਂ ਦੇ ਉੱਤੇ ਗੱਲਬਾਤ ਕਰਾਂਗੇ ਸਾਡੇ ਐਕਸਪਰਟ ਡਾਕਟਰ ਦੇ ਨਾਲ। ਸੋ ਸਾਡੇ ਇਸ ਖਾਸ ਸ਼ੋਅ ਦੇ ਵਿੱਚ ਡਾਕਟਰ ਆਰ ਕੇ ਬਾਂਸਲ ਸਾਡੇ ਨਾਲ ਜੁੜੇ ਹੋਏ ਨੇ। ਸੋ ਡਾਕਟਰ ਬਾਂਸਲ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you madam, Sat Sri ਅਕਾਲ ਸਭ ਨੂੰ।
ਜੀ। ਸੋ ਡਾਕਟਰ ਬਾਂਸਲ, ਅੱਜ ਅਸੀਂ ਗੱਲ ਕਰ ਰਹੇ ਹਾਂ ਗਲੋਕੋਮਾ ਯਾਨੀ ਕਿ ਕਾਲਾ ਮੋਤੀਆ, ਜਿਸ ਤੋਂ ਬਹੁਤ ਸਾਰੇ ਲੋਕ ਪੀੜਤ ਨੇ, ਪਰ ਇਸ ਦੀ ਸਹੀ ਜਾਣਕਾਰੀ ਬਹੁਤ ਘੱਟ ਲੋਕਾਂ ਨੂੰ ਹੈ। ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਅੱਖਾਂ ਦੇ ਵਿੱਚ ਕਾਲਾ ਮੋਤੀਆ ਦੀ ਸਮੱਸਿਆ ਹੈ ਕੀ?
ਕਾਲਾ ਮੋਤੀਆ ਬੇਸਿਕਲੀ ਇਹ ਚੀਜ਼ ਹੈ, ਜਿਸ ਤਰ੍ਹਾਂ ਅੱਖ ਦੇ ਵਿੱਚ ਸਾਡਾ ਪ੍ਰੈਸ਼ਰ ਹੁੰਦਾ ਇੱਕ, ਜਿਹਦੇ ਨਾਲ ਆਈਬਾਲ ਦੀ ਸ਼ੇਪ ਮੇਨਟੇਨ ਰਹਿੰਦੀ ਹੈ। ਨਾਰਮਲੀ ਪ੍ਰੈਸ਼ਰ ਹੈ ਸਾਡਾ ਵੀਹ ਤੋਂ ਬਾਈ ਤੱਕ, ਅਸੀਂ ਇਹਨੂੰ ਨਾਰਮਲ ਗਿਣਦੇ ਹਾਂ। ਕਿਸੇ ਵੀ ਕਾਰਨ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਦੱਸਿਆ ਕਿ ਓਪਨ ਐਂਗਲ ਹੈ ਜਾਂ ਐਂਗਲ ਕਲੋਜ਼ਡ ਹੈ ਜਾਂ ਨਾਰਮਲ ਟੈਂਸ਼ਨ ਹੈ, ਅਗਰ ਸਾਡਾ ਅੱਖ ਦਾ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਏ ਤਾਂ ਅਸੀਂ ਉਸ ਨੂੰ ਟਰਮ ਕਾਲਾ ਮੋਤੀਆ ਯੂਜ਼ ਕਰਦੇ ਹਾਂ। ਤਾਂ ਇਹਨੂੰ ਸਾਡੀ ਲੋੜ ਹੈ ਡਿਫਰੈਂਸ਼ੀਏਟ ਕਰਨ ਦੀ ਚਿੱਟੇ ਮੋਤੀਏ ਤੋਂ। ਜਿਹੜਾ ਚਿੱਟਾ ਮੋਤੀਆ ਹੈ, ਉਹ ਸਾਡਾ ਅੱਖ ਦੇ ਅੰਦਰ ਜਿਹੜਾ ਲੈਂਸ ਹੈ ਉਹ ਧੁੰਦਲਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਰਕੇ ਸਾਡੀ ਵਿਜ਼ਨ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਕਾਲਾ ਮੋਤੀਆ ਵਰਡ ਇਸ ਕਰਕੇ ਯੂਜ਼ ਹੁੰਦਾ, ਇਹ ਲੈਂਸ ਦੇ ਨਾਲ ਇਹਦਾ ਕੋਈ ਕੰਸਰਨ ਨਹੀਂ ਹੈ। ਇਹਦਾ ਕੰਸਰਨ ਸਾਡੇ ਜਿਹੜਾ ਅੱਖ ਦੇ ਅੰਦਰ ਪ੍ਰੈਸ਼ਰ ਹੈ ਉਸ ਦੇ ਨਾਲ ਹੈ। ਜੇ ਅੱਖ ਦਾ ਪ੍ਰੈਸ਼ਰ ਬਾਈ ਤੋਂ ਵਧਣਾ ਸ਼ੁਰੂ ਹੋ ਜਾਏ ਔਰ ਇਹ ਹਾਈ ਪ੍ਰੈਸ਼ਰ ਜਿਹੜਾ ਹੈਗਾ ਸਾਡੀ ਪਿੱਛੇ ਜਿਹੜੀ ਨਸ ਹੈ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਦੱਸਿਆ, ਇਹ ਨਸ ਦੇ ਉੱਤੇ ਡੈਮੇਜ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਜਿਸ ਵੇਲੇ ਨਸ ਤੇ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਤਾਂ ਸਾਡੀ ਜਿਹੜੀ ਸੈਂਟਰਲ ਫੀਲਡ ਤਾਂ ਨਾਰਮਲ ਰਹਿੰਦੀ ਹੈ, ਪਰ ਸਾਈਡਾਂ ਤੋਂ ਉੱਤੋਂ ਸਾਨੂੰ ਥੋੜਾ ਥੋੜਾ ਦਿਖਣਾ ਬੰਦ ਹੋ ਜਾਂਦਾ ਹੈ ਤੇ ਇਸ ਕਰਕੇ ਇਹਦਾ ਡਾਇਗਨੋਸਿਸ ਵੀ ਥੋੜਾ ਜਿਹਾ ਲੇਟ ਹੋ ਜਾਂਦਾ ਹੈ। ਤਾਂ ਇਸ ਕਰਕੇ ਯੂਜ਼ੂਅਲੀ ਅਗਰ ਸਾਡੀ ਏਜ ਚਾਲੀ ਹੈ ਜਾਂ ਕੋਈ ਫੈਮਿਲੀ ਹਿਸਟਰੀ ਹੈ ਗਲੋਕੋਮਾ ਦੀ ਜਾਂ ਕੋਈ ਪੇਸ਼ੈਂਟ ਸਟੀਰੋਇਡ ਯੂਜ਼ ਕਰ ਰਿਹਾ ਹੈ, ਤਾਂ ਸਾਨੂੰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਹੈ ਕਿ ਸਾਡੀ ਅੱਖ ਦਾ ਪ੍ਰੈਸ਼ਰ ਕਿਸੇ ਕਾਰਨ ਵੱਧ ਤੇ ਨਹੀਂ ਰਿਹਾ। ਤੇ ਉਹਦੇ ਲਈ ਦੋ ਤਿੰਨ ਟੈਸਟ ਹੁੰਦੇ ਨੇ ਜਿਹੜੇ ਅਸੀਂ ਕਰਦੇ ਹਾਂ, ਜਿਸ ਤਰ੍ਹਾਂ ਕਿ ਪ੍ਰੈਸ਼ਰ ਚੈੱਕ ਹੋ ਜਾਂਦਾ ਹੈ ਤੇ ਨਰਵ ਚੈੱਕ ਹੋ ਜਾਂਦੀ ਹੈ ਤੇ ਸਾਡੀਆਂ ਫੀਲਡ ਵੀ ਟੈਸਟ ਹੋ ਜਾਂਦੀਆਂ ਨੇ। ਇਹ ਤਿੰਨੇ ਟੈਸਟਾਂ ਤੋਂ ਬਾਅਦ ਅਸੀਂ ਕਨਫਰਮ ਕਰ ਦਿੰਦੇ ਹਾਂ ਕਿ ਪੇਸ਼ੈਂਟ ਨੂੰ ਕਾਲਾ ਮੋਤੀਆ ਹੈ ਜਾਂ ਨਹੀਂ ਹੈ। ਤੇ ਫਿਰ ਉਹਦੇ ਹਿਸਾਬ ਨਾਲ ਅਗਰ ਨੈਰੋ ਐਂਗਲ ਵਾਲਾ ਹੈ ਜਾਂ ਓਪਨ ਐਂਗਲ ਵਾਲਾ ਹੈ ਜਾਂ ਨਾਰਮਲ ਟੈਂਸ਼ਨ ਵਾਲਾ ਹੈ, ਤਾਂ ਅਸੀਂ ਉਹਦਾ ਮੈਡੀਕਲ ਮੈਨੇਜਮੈਂਟ ਸ਼ੁਰੂ ਕਰਦੇ ਹਾਂ। ਤਾਂ ਯਾਨੀ ਸਾਨੂੰ ਬਹੁਤ ਜ਼ਰੂਰਤ ਹੈ ਡਿਫਰੈਂਸ਼ੀਏਟ ਕਰਨ ਦੀ ਚਿੱਟੇ ਮੋਤੀਏ ਤੇ ਕਾਲੇ ਮੋਤੀਏ ਵਿੱਚ। ਐਕਚੁਅਲੀ ਕਾਲਾ ਮੋਤੀਆ ਵਰਡ ਇਸ ਲਈ ਯੂਜ਼ ਕੀਤਾ ਜਾਂਦਾ ਕਿਉਂਕਿ ਇਹਦੇ ਨਾਲ ਜਿੰਨੀ ਵੀ ਆਈਸਾਈਟ ਚਲੀ ਜਾਂਦੀ ਹੈ ਉਹ ਵਾਪਸ ਨਹੀਂ ਆਉਂਦੀ, ਤਾਂ ਇਸ ਕਰਕੇ ਵਰਡ ਕਾਲਾ ਹੁੰਦਾ ਹੈ। ਪਰ ਮੋਤੀਏ ਨਾਲ ਇਹਦਾ ਕੋਈ ਕੰਸਰਨ ਨਹੀਂ ਹੈ। ਮੋਤੀਆ ਬਿੰਦ ਜਿਹੜਾ ਹੈ ਨਾ, ਉਹ ਟੋਟਲੀ ਅਲੱਗ ਚੀਜ਼ ਹੈ। ਇਹਦਾ ਕੰਸਰਨ ਸਾਡੇ ਅੱਖ ਦੇ ਪ੍ਰੈਸ਼ਰ ਨਾਲ ਹੁੰਦਾ। ਜਿਸ ਤਰ੍ਹਾਂ ਕਿ ਸਾਡਾ ਬਲੱਡ ਪ੍ਰੈਸ਼ਰ ਹੈ, ਨਾਰਮਲੀ ਅਸੀਂ ਇੱਕ ਸੌ ਚਾਲੀ ਤੋਂ ਨੱਬੇ ਤੱਕ ਗਿਣਦੇ ਹਾਂ। ਅਗਰ ਇਸ ਤੋਂ ਵਧਣਾ ਸ਼ੁਰੂ ਹੋ ਜਾਏ ਤਾਂ ਅਸੀਂ ਉਹਨੂੰ ਹਾਈਪਰਟੈਂਸ਼ਨ ਕਹਿੰਦੇ ਹਾਂ। ਤੇ ਇਸ ਤਰ੍ਹਾਂ ਹੀ ਅੱਖ ਦੇ ਅੰਦਰ ਵੀ ਸਾਡਾ ਪ੍ਰੈਸ਼ਰ ਵੀਹ ਬਾਈ ਤੱਕ ਨਾਰਮਲ ਹੁੰਦਾ ਹੈ। ਅਗਰ ਉਸ ਤੋਂ ਉੱਪਰ ਜਾਣਾ ਸ਼ੁਰੂ ਹੋ ਜਾਏ ਤਾਂ ਅਸੀਂ ਇਹਨੂੰ ਗਲੋਕੋਮਾ ਕਹਿੰਦੇ ਹਾਂ।
ਸੋ ਬਹੁਤ ਆਸਾਨ ਤਰੀਕੇ ਦੇ ਨਾਲ ਤੁਸੀਂ ਇਹ ਗੱਲ ਸਮਝਾਈ ਹੈ ਕਿ ਕਾਲਾ ਮੋਤੀਆ ਤੇ ਚਿੱਟੇ ਮੋਤੀਏ ਦੇ ਵਿੱਚ ਕੀ ਅੰਤਰ ਹੈ। ਸੋ ਉਮੀਦ ਕਰਦੇ ਹਾਂ ਦਰਸ਼ਕ ਇਸ ਜੋ ਵੀ ਪ੍ਰੋਗਰਾਮ ਨੂੰ ਸੁਣ ਰਹੇ ਨੇ, ਬਹੁਤ ਅੱਛੀ ਜਾਣਕਾਰੀ ਅਸੀਂ ਤੁਸੀਂ ਉਹਨਾਂ ਤੱਕ ਪਹੁੰਚਾ ਰਹੇ ਹੋ। ਤੇ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਵੀ ਹੁੰਦਾ ਹੈ ਕਿ ਜੇਕਰ ਅਸੀਂ ਕਿਸੇ ਵੀ ਗੰਭੀਰ ਬਿਮਾਰੀ ਦੇ ਲੱਛਣਾਂ ਨੂੰ ਸਮਝ ਲਈਏ ਤਾਂ ਸਮੇਂ ਤੇ ਇਲਾਜ ਵੀ ਸ਼ੁਰੂ ਹੋ ਜਾਏ ਤਾਂ ਹੋ ਸਕਦਾ ਹੈ ਕਿ ਅੱਖਾਂ ਦੀ ਰੋਸ਼ਨੀ ਨੂੰ ਬਚਾਇਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਦੇਖਿਆ ਕਿ ਇਸ ਦੇ ਲੱਛਣ ਨੂੰ ਸਮਝਣ ਦੇ ਵਿੱਚ ਬਹੁਤ ਦੇਰ ਹੋ ਜਾਂਦੀ ਹੈ ਲੋਕਾਂ ਦੇ ਵੱਲੋਂ ਵੀ। ਕੀ ਇਹਦੇ ਸ਼ੁਰੂਆਤੀ ਲੱਛਣ ਨੇ ਕਿ ਪਹਿਲਾਂ ਹੀ ਲੋਕ ਅਲਰਟ ਰਹਿਣ?
ਅਗਰ ਤਾਂ ਪ੍ਰੈਸ਼ਰ ਇੱਕਦਮ ਵੱਧ ਜਾਏ, ਜਿਸ ਤਰ੍ਹਾਂ ਕਿ ਨਾਰਮਲ ਟੈਂਸ਼ਨ ਗਲੋਕੋਮਾ ਚ ਹੁੰਦਾ ਹੈ, ਤਾਂ ਪੇਸ਼ੈਂਟ ਨੂੰ ਵਿਜ਼ਨ ਜਿਹੜੀ ਬਲਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਰੰਗ ਬਰੰਗੇ ਰੰਗ ਵੀ ਦਿਖਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਬਲਬ ਦੇ ਅਰਾਊਂਡ ਅਗਰ ਦੇਖਣ ਤਾਂ ਸੱਤ ਰੰਗੇ, ਜਿਸ ਤਰ੍ਹਾਂ ਸਾਨੂੰ ਰੇਨਬੋ ਨਜ਼ਰ ਆਉਂਦੀ ਹੈ, ਇਸ ਤਰ੍ਹਾਂ ਦੇ ਕਲਰ ਵੀ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਨੇ। ਪਰ ਜਿਹੜਾ ਓਪਨ ਐਂਗਲ ਹੈ, ਉਹਦੇ 'ਚ ਯੂਜ਼ੂਅਲੀ ਲੇਟ ਡਾਇਗਨੋਸਿਸ ਹੁੰਦਾ ਹੈ, ਕਿਉਂਕਿ ਉਹਦੇ 'ਚ ਪ੍ਰੈਸ਼ਰ ਜਿਹੜਾ ਨਾ ਬਹੁਤ ਹੌਲੀ ਹੌਲੀ ਵੱਧਦਾ ਹੈ ਤੇ ਪੇਸ਼ੈਂਟ ਸਮ ਟਾਈਮ ਕਹਿੰਦੇ ਨੇ ਕਿ ਸਿਰ 'ਚ ਸਾਡੇ ਕੋਲੇ ਹੈਵੀਨੈਸ ਹੈ ਜਾਂ ਥੋੜਾ ਜਿਹਾ ਜਿਹੜਾ ਹੈਗਾ ਕਲਰਡ ਹੈਲੋਜ਼ ਵੀ ਅਗਰ ਪ੍ਰੈਸ਼ਰ ਚਾਲੀ ਪੰਜਾਹ ਹੋ ਜਾਂਦਾ ਹੈ, ਉਹ ਆਣੇ ਸ਼ੁਰੂ ਹੋ ਜਾਂਦੇ ਨੇ। ਜਾਂ ਫਿਰ ਪੇਸ਼ੈਂਟ ਦੀ ਰੂਟੀਨ ਜਿਸ ਵੇਲੇ ਅਸੀਂ ਚੈੱਕ ਕਰਦੇ ਨੇ, ਪੇਸ਼ੈਂਟ ਕੋਈ ਹੋਰ ਸਿੰਪਟਮਸ ਲੈ ਕੇ ਆਉਂਦਾ ਹੈ ਤਾਂ ਅਸੀਂ ਰੂਟੀਨ ਉਹਨਾਂ ਦਾ ਪ੍ਰੈਸ਼ਰ ਚੈੱਕ ਕਰਦੇ ਹਾਂ, ਤਾਂ ਉਸ ਵੇਲੇ ਸਾਨੂੰ ਪਤਾ ਚੱਲਦਾ ਹੈ ਕਿ ਅਗਰ ਪ੍ਰੈਸ਼ਰ ਹਾਈ ਆ ਜਾਂਦਾ ਹੈ ਤੇ ਬਾਕੀ ਚੇਂਜਸ ਵੀ ਆ ਜਾਂਦੀਆਂ ਨੇ ਜਿਹੜੀ ਮੈਂ ਦੱਸੀਆਂ ਨਰਵ ਦੇ ਅੰਦਰ ਤੇ ਜਿਹੜੀ ਉਹ ਫੀਲਡ ਟੈਸਟਿੰਗ ਹੁੰਦੀ ਹੈ ਉਹਦੇ 'ਚ, ਤਾਂ ਅਸੀਂ ਉਹਨੂੰ ਡਾਇਗਨੋਸ ਕਰ ਸਕਦੇ ਹਾਂ। Usually open angle late manifest ਕਰਦਾ ਕਿਉਂਕਿ ਇਹਦੇ ਕੋਈ ਜ਼ਿਆਦਾ ਸਿੰਪਟਮ ਨਹੀਂ ਹੁੰਦੇ, ਪਰ ਜਿਹੜਾ ਨੈਰੋ ਐਂਗਲ ਹੈ ਉਹ ਸਡਨਲੀ ਪ੍ਰੈਜ਼ੈਂਟ ਕਰ ਸਕਦਾ ਹੈ। ਪੇਸ਼ੈਂਟ ਇੱਕਦਮ ਪੇਨ ਹੋ ਸਕਦਾ ਹੈ ਤੇ ਉਹਦੀ ਆਈਸਾਈਟ ਹੈ ਜਿਹੜੀ ਉਹ ਡਾਊਨ ਹੋ ਸਕਦੀ ਹੈ।
ਜੀ, ਸਾਡੇ ਨਾਲ ਕੁਝ ਕਾਲਰਸ ਵੀ ਜੁੜੇ ਨੇ, ਅਸੀਂ ਉਹਨਾਂ ਦੇ ਵੀ ਸਵਾਲ ਜਾਣ ਲੈਂਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਮੇਰਾ ਨਾਮ ਹੈ ਤੇਜਿੰਦਰ ਸਿੰਘ ਸਾਹੀ।
ਜੀ।
ਮੈਂ ਡਾਕਟਰ ਸਾਹਿਬ ਨਾਲ ਗੱਲ ਕਰਨੀ ਹੈ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬੇਨਤੀ ਮੇਰੀ ਇਹ ਹੈਗੀ ਹੈ ਕਿ ਤੁਸੀਂ ਟਰਮ ਯੂਜ਼ ਕੀਤੀ ਹੈ ਪ੍ਰੈਸ਼ਰ ਵਧਣ ਦੀ, ਵੀ ਜਿਹਦੇ ਨਾਲ ਕਾਲਾ ਮੋਤੀਆ ਹੁੰਦਾ, ਤੁਸੀਂ ਟਰਮ ਯੂਜ਼ ਕੀਤੀ ਹੈ ਬਾਈ।
ਹਾਂਜੀ
ਇੱਕ ਤੇ ਇਹ ਮੈਨੂੰ ਦੱਸੋ ਤੇ ਦੂਜਾ ਇਹ ਦੱਸੋ ਕਿ ਨੇੜੇ ਦੀ ਨਜ਼ਰ ਨੂੰ ਰਿਮੂਵ ਕਰਨ ਵਾਸਤੇ ਐਨਕ ਲਾਈ ਦੀ ਬਿਲਕੁਲ ਕਲੀਅਰ ਪੜ੍ਹ ਲਈਦਾ, ਪਰ ਦੂਰ ਦੀ ਨਜ਼ਰ ਨੂੰ ਰਿਮੂਵ ਕਰਨ ਵਾਸਤੇ ਇੱਕ ਅੱਖ ਦੀ ਬਿਲਕੁਲ ਠੀਕ ਹੈ, ਦੂਜੀ ਅੱਖ ਦੀ ਕਲੀਅਰ ਕਰਨ ਵਾਸਤੇ ਨੰਬਰ ਕੋਈ ਫਿੱਟ ਨਹੀਂ ਬਹਿ ਰਿਹਾ, ਉਹ ਜਿਹੜੀ ਨਜ਼ਰ ਕਲੀਅਰ ਨਹੀਂ ਹੋ ਰਹੀ ਇੱਕ ਅੱਖ ਦੀ।
ਹਾਂਜੀ ਹਾਂਜੀ
ਤੇ ਐਕਸਪਰਟ ਨੂੰ ਵੀ ਚੈੱਕ ਕਰਾਇਆ ਸੀ ਤੇ ਉਹਨਾਂ ਅੱਗੋਂ ਕੇ ਹੋਰ ਐਕਸਪਰਟ ਨੂੰ ਕਿਹਾ ਚੈੱਕ ਕਰਾਓ, ਉਹ ਅਜੇ ਮੈਂ ਕਰਵਾਉਣਾ ਹੈ। ਤੇ ਮੈਂ ਕਹਿੰਦਾ ਵੀ ਉਹ ਦੂਰ ਕੋਈ ਨੰਬਰ ਵੀ ਸੈੱਟ ਨਹੀਂ ਬਹਿ ਰਿਹਾ, ਉਹ ਕਲੀਅਰ ਨਹੀਂ ਹੋ ਰਿਹਾ ਯਾਰ।
ਹੂੰ
ਇੱਕ ਅੱਖ ਦੀ ਇੱਕ ਅੱਖ ਦੀ ਬਿਲਕੁਲ ਬਿਲਕੁਲ ਨਾਰਮਲ ਹੈ, ਦੂਜੀ ਅੱਖ ਦੀ ਕੋਈ ਵੀ ਨੰਬਰ ਸੂਟ ਨਹੀਂ ਕਰ ਰਿਹਾ, ਕੋਈ ਨੰਬਰ ਲਾਉਣ ਦੇ ਨਾਲ ਵੀ ਉਹ ਕਲੀਅਰ ਨਹੀਂ ਹੋ ਰਹੀ।
ਸਰ, ਉਮਰ ਕਿੰਨੀ ਹੈ ਤੁਹਾਡੀ?
ਪੈਂਹਠ।
ਸਾਈ ਸਾਹਿਬ, ਉਮਰ ਕਿੰਨੀ ਹੈ? ਪੈਂਹਠ।
ਪੈਂਹਠ, ਪੈਂਹਠ ਸਾਲ।
ਹਾਂ, ਤੇ ਜਿਹੜਾ ਨਹੀਂ ਆ ਰਿਹਾ ਨਾ, ਉਹਦੇ ਚ ਵਿੱਚ ਜ਼ਰੂਰ ਪੈਂਹਠ ਸਾਲ, ਮੈਂ ਸਮਝ ਗਿਆ। ਉਹਦੇ ਜ਼ਰੂਰੀ ਨਹੀਂ ਹੈ ਕਿ ਕਾਲਾ ਮੋਤੀਆ ਹੋਏਗਾ। ਉਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਅੱਖ ਦੀ ਨਜ਼ਰ ਸੈੱਟ ਨਹੀਂ ਬੈਠ ਰਹੀ, ਉਹ ਚਿੱਟਾ ਮੋਤੀਆ ਵੀ ਹੋ ਸਕਦਾ ਹੈ। ਜ਼ਿਆਦਾਤਰ ਕਾਮਨ ਚਿੱਟਾ ਮੋਤੀਆ ਹੁੰਦਾ ਹੈ ਇਸ ਉਮਰ ਦੇ ਵਿੱਚ, ਜਿਹਦੇ ਕਰਕੇ ਕੋਈ ਨੰਬਰ ਐਕਸੈਪਟ ਨਹੀਂ ਹੁੰਦਾ। ਤੇ ਇਸ ਕਰਕੇ ਡਾਕਟਰ ਕੋਲੋਂ ਚੈੱਕ ਕਰਾਉਣਾ ਜ਼ਰੂਰੀ ਹੈ ਕਿ ਤੁਹਾਡੇ ਕੈਟਾ ਜਿਹੜਾ ਹੈਗਾ ਚਿੱਟਾ ਮੋਤੀਆ ਤੇ ਨਹੀਂ ਆ ਰਿਹਾ,
ਨੂੰ ਡਾਕਟਰ ਨੇ ਕਿਹਾ ਵੀ ਤੁਹਾਨੂੰ ਪ੍ਰੋਬਲਮ
ਕਿਉਂਕਿ ਕਾਲੇ ਮੋਤੀਏ 'ਚ ਇਸ ਤਰ੍ਹਾਂ ਦੀ ਕੋਈ ਨਹੀਂ ਹੈ ਕਿ ਨੰਬਰ ਐਕਸੈਪਟ ਨਹੀਂ ਹੋਏਗਾ।
ਐਕਚੁਅਲੀ ਮੋਤੀਏ ਦੀ ਮੈਨੂੰ ਪ੍ਰੋਬਲਮ ਦੱਸ ਨਹੀਂ ਰਹੇ, ਕਿਉਂਕਿ ਮੈਨੂੰ ਨੇੜੇ ਦੀ ਐਨਕ ਲਾ ਕੇ ਬਿਲਕੁਲ ਕਲੀਅਰ ਪੜਿਆ ਜਾ ਰਿਹਾ, ਪਰ ਇੱਕ ਅੱਖ ਦੀ ਮੇਰੀ ਦੂਰ ਦੀ ਨਜ਼ਰ ਬਿਲਕੁਲ ਠੀਕ ਹੈ ਬਿਨਾਂ ਐਨਕ ਤੋਂ, ਦੂਜੀ ਅੱਖ ਦੀ ਨਜ਼ਰ ਜਿਹੜੀ ਹੈ ਉਹ ਕਲੀਅਰ ਨਹੀਂ, ਕੋਈ ਨੰਬਰ ਲਾ ਕੇ ਵੀ ਉਹ ਕਲੀਅਰ ਨਹੀਂ ਹੋ ਰਹੀ।
ਹਾਂਜੀ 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 ਉਸੇ ਕਰਕੇ ਤਾਂ ਮੈਂ ਕਹਿ ਰਿਹਾ, ਅਗਰ ਆਈਸਾਈਟ ਤੁਹਾਡੀ ਕਲੀਅਰ ਨਹੀਂ ਹੋ ਰਹੀ ਤਾਂ ਉਹਦੇ ਚਾਂਸਸ ਹੁੰਦੇ ਨੇ ਕਿ ਉਹਦੇ ਚਿੱਟਾ ਮੋਤੀਆ ਨਾ ਬਣ ਰਿਹਾ ਹੋਵੇ ਤੁਹਾਡੇ।
ਠੀਕ ਹੈ।
ਹੂੰ ਸੋ
ਇਸ ਕਰਕੇ ਤੁਸੀਂ ਡਾਕਟਰ ਤੋਂ ਚੈੱਕ ਕਰਾਓ ਵੀ ਚਿੱਟਾ ਮੋਤੀਆ ਤੇ ਨਹੀਂ ਆ ਰਿਹਾ ਉਸ ਅੱਖ 'ਚ।
ਦੂਜੀ ਗੱਲ ਡਾਕਟਰ ਸਾਹਿਬ, ਅਗਰ ਆਪਣਾ
ਉਸ ਉਸ ਵੇਲੇ ਹੀ ਇਹ ਮੁਸ਼ਕਿਲ। ਹਾਂਜੀ,
ਇਹ ਐਟ ਏ ਟਾਈਮ ਦੋਵਾਂ ਅੱਖਾਂ ਦਾ ਆਪਰੇਸ਼ਨ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ?
ਯੂਜ਼ਲੀ ਅਸੀਂ ਉਹਦੇ 'ਚ ਗੈਪ ਦਿੰਨੇ ਆ ਜਾਂ ਇੱਕ ਹਫ਼ਤੇ ਦਾ ਗੈਪ ਦੇ ਕੇ ਦੂਜੀ ਅੱਖ ਦਾ ਕਰ ਸਕਦੇ ਆ, ਪਰ ਅੱਜਕੱਲ ਕੁਝ ਡਾਕਟਰ ਦੋਨੇ ਅੱਖਾਂ ਦਾ ਇਕੱਠਾ ਵੀ ਕਰ ਦਿੰਦੇ ਨੇ। ਉਹਦੇ 'ਚ ਥੋੜੀ ਜਿਹੀ ਸੇਫਟੀ ਇਸ਼ੂ ਹੁੰਦੇ ਨੇ ਜਿਹੜੇ ਕਿ ਡਾਕਟਰ ਨੂੰ ਲੈਣੇ ਚਾਹੀਦੇ, ਫਿਰ ਉਹ ਕਰ ਸਕਦੇ ਨੇ।
ਹੂੰ ਸੋ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ। ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਮਿਲਿਆ ਹੋਵੇਗਾ। ਅਗਲੇ ਕਾਲਰ ਵੀ ਸਾਡੇ ਨਾਲ ਜੁੜੇ ਹੋਏ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਮੈਂ ਪੁੱਤਰਾ ਨੱਥੇੜੀ ਤੋਂ ਲਾਭ ਸਿੰਘ, ਜ਼ਿਲ੍ਹਾ ਮਲੇਰਕੋਟਲਾ ਗੱਲ ਕਰਦਾ।
ਜੀ।
ਸਭ ਤੋਂ ਪਹਿਲਾਂ ਤਾਂ ਧੰਨਵਾਦ ਡਾਕਟਰ ਸਾਹਿਬ ਦਾ, ਚੈਨਲ ਦਾ ਧੰਨਵਾਦ। ਤੇ ਦੂਸਰੀ ਗੱਲ ਪੁੱਤ ਇਹ ਆ, ਮੇਰੇ ਲੱਗੀ ਸੀ ਐਨਕ ਡੇਢ ਨੰਬਰ ਦੀ, ਇਹ ਲੱਗੀ ਨੂੰ ਹੋ ਗਏ ਪੰਦਰਾਂ ਸਾਲ।
ਜੀ।
ਇਹਦੇ ਨਾਲ।
ਲਾਭ ਸਿੰਘ ਜੀ, ਜਿਹੜੇ ਪੜੋਸੀ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹਨਾਂ ਦੀ ਕੀ ਉਮਰ ਹੈ?
ਉਹਨਾਂ ਦੀ ਉਮਰ ਕਿੰਨੀ ਹੈ?
ਸੋ ਸ਼ਾਇਦ ਸਾਡੇ ਨਾਲ ਉਹ ਕਨੈਕਟ ਨਹੀਂ ਹੋ ਪਾ ਰਹੇ ਹੈ, ਲੇਕਿਨ ਡਾਕਟਰ ਸਾਹਿਬ ਜਿਨ੍ਹਾਂ ਉਹਨਾਂ ਨੇ ਕਿਹਾ ਕਿ ਪੰਦਰਾਂ ਵੀਹ ਸਾਲ ਤੋਂ ਉਹ ਇੱਕ ਜੀ
ਉਹਨਾਂ ਨੂੰ ਜਿਹੜਾ ਉਹ ਬੱਚੇ ਦਾ ਗੱਲ ਕਰ ਰਹੇ ਨੇ ਨਾ, ਚਸ਼ਮਾ ਲੱਗਿਆ ਹੋਇਆ ਹੈ ਡੇਢ ਨੰਬਰ ਦਾ,
ਹੂੰ
ਹਾਂ, ਤਾਂ ਉਹ ਯੂਜ਼ ਕਰਕੇ ਅਗਰ ਇਹਨਾਂ ਨੂੰ ਦਿਖਦਾ ਹੈ ਤਾਂ ਉਹ ਕੋਈ ਇਸ਼ੂ ਨਹੀਂ ਹੈ। ਕਈ ਵਾਰੀ ਸਾਡਾ ਮਾਈਨਸ ਨੰਬਰ ਹੁੰਦਾ ਹੈ ਤੇ ਉਹ ਮਾਈਨਸ ਨੰਬਰ ਵਾਲੇ ਜਿਹੜਾ ਹੈਗਾ ਉਹ ਲਗਾ ਕੇ ਜਾਂ ਬਿਨਾਂ ਐਨਕ ਤੋਂ ਵੀ ਕਈ ਵਾਰੀ ਪੜ੍ਹ ਲੈਂਦੇ ਆ। ਉਹ ਇਹ ਜਿਹੜਾ ਮਾਇਓਪੀਆ ਵਾਲੇ ਹੁੰਦੇ ਨੇ ਨਾ, ਉਹਨਾਂ ਨੂੰ ਪੜ੍ਹਨ 'ਚ ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ, ਕਿਉਂਕਿ ਉਹ ਸ਼ਾਰਟ ਸਾਈਟ ਹੁੰਦੇ ਨੇ। ਉਹ ਬੱਚੇ ਦੀ ਐਨਕ ਜਿਹੜੀ ਹੈ ਯੂਜ਼ਲੀ ਮਾਈਨਸ ਹੋਏਗੀ, ਜਿਸ ਕਰਕੇ ਇਹ ਉਹ ਮਾਈਨਸ ਨੰਬਰ ਨਾਲ ਇਹ ਆਪ ਵੀ ਪੜ੍ਹ ਸਕਦੇ ਨੇ।
ਜੀ।
ਇਹਨਾਂ ਨੂੰ ਹੋਏਗਾ। ਔਰ ਜਿਹੜੇ ਪੜੋਸੀ ਦੀ ਗੱਲ ਕਰ ਰਹੇ ਨੇ, ਉਹ ਯੂਜ਼ੂਅਲੀ ਚਿੱਟਾ ਮੋਤੀਆ ਹੋਏਗਾ ਉਹਨਾਂ ਨੂੰ, ਜਿਸ ਹਿਸਾਬ ਨਾਲ ਇਹ ਦੱਸ ਰਹੇ ਨੇ। ਉਹ ਵੀ ਸੱਠ ਪੈਂਹਠ ਸਾਲ ਦੇ ਹੋਣਗੇ ਤੇ ਉਹ ਚਿੱਟੇ ਮੋਤੀਏ ਲਈ ਤਾਂ ਫਿਰ ਉਹ ਆਪਰੇਸ਼ਨ ਹੋ ਜਾਂਦਾ, ਉਹਨਾਂ ਦੀ ਆਈਸਾਈਟ ਰਿਸਟੋਰ ਹੋ ਸਕਦੀ ਹੈ।
ਹੂੰ ਸੋ ਬਹੁਤ ਬਹੁਤ ਸ਼ੁਕਰੀਆ ਜਿੰਨੇ ਵੀ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ। ਸੋ ਡਾਕਟਰ ਬਾਂਸਲ, ਤੁਸੀਂ ਵੀ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ, ਸਾਡੇ ਦਰਸ਼ਕਾਂ ਲਈ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਸੋ ਸੰਜੀਵਨੀ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲ ਕੀਤੀ ਕਾਲਾ ਮੋਤੀਆ ਦੀ। ਉਮੀਦ ਕਰਦੇ ਹਾਂ ਤੁਹਾਨੂੰ ਇਸ ਬਾਰੇ ਸਾਰੀ ਜਾਣਕਾਰੀ ਮਿਲੀ ਹੋਏਗੀ। ਤੇ ਨਾਲ ਹੀ ਇਸ ਵੇਲੇ ਦੀ ਵੱਡੀ ਖਬਰ ਦਾ ਵੀ ਰੁਖ ਕਰ ਲਈਏ ਤਾਂ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ। ਬਠਿੰਡਾ ਦੇ ਵਿੱਚ ਦਰਅਸਲ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋਏ ਨੇ। ਕਿਸਾਨਾਂ ਤੇ ਪੁਲਿਸ ਵਿਚਾਲੇ ਟਕਰਾਅ ਹੋਇਆ, ਜਿੱਥੇ ਪੁਲਿਸ ਨੇ ਕਿਸਾਨਾਂ ਤੇ ਲਾਠੀ ਚਾਰਜ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਜਿਉਂਦ ਵਿੱਚ ਮੁਰੱਬਾਬੰਦੀ ਤੇ ਨਕਸ਼ਾਬੰਦੀ ਨੂੰ ਲੈ ਕੇ ਇੱਥੇ ਟਕਰਾਅ ਹੋਇਆ ਪੁਲਿਸ ਤੇ ਕਿਸਾਨਾਂ ਦੇ ਵਿਚਕਾਰ। ਕਿਸਾਨ ਨਕਸ਼ਾਬੰਦੀ ਦਾ ਵਿਰੋਧ ਕਰ ਰਹੇ ਨੇ, ਇਸੇ ਦੇ ਚੱਲਦੇ ਮੁਰੱਬਾਬੰਦੀ ਤੇ ਨਕਸ਼ਾਬੰਦੀ ਨੂੰ ਲੈ ਕੇ ਟਕਰਾਅ ਹੋਇਆ ਪਿੰਡ ਜਿਉਂਦ ਵਿੱਚ। ਬਠਿੰਡਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪੁਲਿਸ ਤੇ ਕਿਸਾਨਾਂ ਦੇ ਵਿਚਕਾਰ ਟਕਰਾਅ ਹੋਇਆ। ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋਏ ਨੇ। ਕਿਸਾਨਾਂ ਤੇ ਪੁਲਿਸ ਨੇ ਲਾਠੀ ਚਾਰਜ ਵੀ ਕੀਤਾ। ਇੱਥੇ ਮਾਹੌਲ ਇੰਨਾ ਜ਼ਿਆਦਾ ਗਰਮਾਇਆ, ਪੁਲਿਸ ਤੇ ਕਿਸਾਨਾਂ ਦੇ ਵਿਚਕਾਰ ਟਕਰਾਅ ਹੋਇਆ, ਆਮੋ ਸਾਹਮਣੇ ਹੋਏ ਨੇ ਪੁਲਿਸ ਤੇ ਕਿਸਾਨ। ਬਠਿੰਡਾ ਦੇ ਵਿੱਚ ਇੱਥੇ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਬਠਿੰਡਾ ਦੇ ਵਿੱਚ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋਏ ਨੇ। ਕਿਸਾਨਾਂ ਤੇ ਪੁਲਿਸ ਵਿਚਾਲੇ ਇੱਥੇ ਟਕਰਾਅ ਦੇਖਣ ਨੂੰ ਮਿਲਿਆ, ਜਿੱਥੇ ਪੁਲਿਸ ਨੇ ਕਿਸਾਨਾਂ ਤੇ ਲਾਠੀ ਚਾਰਜ ਵੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਤਣਾਅਪੂਰਨ ਮਾਹੌਲ ਬਣਿਆ। ਪਿੰਡ ਜਿਉਂਦ ਵਿੱਚ ਮੁਰੱਬਾਬੰਦੀ ਤੇ ਨਕਸ਼ਾਬੰਦੀ ਨੂੰ ਲੈ ਕੇ ਟਕਰਾਅ ਹੋਇਆ ਹੈ। ਕਿਸਾਨ ਨਕਸ਼ਾਬੰਦੀ ਦਾ ਵਿਰੋਧ ਕਰ ਰਹੇ ਨੇ। ਸੋ ਹੱਥਾਂ ਵਿੱਚ ਕਿਸਾਨੀ ਝੰਡੇ ਲੈ ਕੇ ਇਹਨਾਂ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਮੌਕੇ ਤੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਨੇ ਕਿਸਾਨਾਂ ਤੇ ਲਾਠੀ ਚਾਰਜ ਵੀ ਕੀਤਾ ਹੈ।
ਜ਼ਿਆਦਾ ਕੰਮ ਉਹੀ ਠੀਕ ਹੈ ਜੀ।
ਸੋ ਇਹ ਵੀਡੀਓ ਸਾਹਮਣੇ ਆਇਆ ਬਠਿੰਡਾ ਦੇ ਪਿੰਡ ਜਿਉਂਦ ਦਾ, ਜਿੱਥੇ ਕਿ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋਏ ਨੇ। ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋਇਆ ਹੈ। ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਟਕਰਾਅ ਹੋਇਆ। ਇਸ ਟਕਰਾਅ ਦੀ ਵਜ੍ਹਾ ਦਰਅਸਲ ਨਕਸ਼ਾਬੰਦੀ ਦਾ ਕਿਸਾਨਾਂ ਨੇ ਵਿਰੋਧ ਕੀਤਾ। ਇਸ ਤੋਂ ਬਾਅਦ ਇੱਥੇ ਮਾਹੌਲ ਕਾਫੀ ਜ਼ਿਆਦਾ ਗਰਮਾਇਆ। ਤੁਸੀਂ ਦੇਖ ਪਾ ਰਹੇ ਹੋ ਕਿ ਖੇਤਾਂ ਵਿੱਚ ਦੂਰ ਦੂਰ ਤੱਕ ਇਹ ਕਿਸਾਨ ਹੱਥਾਂ ਵਿੱਚ ਕਿਸਾਨੀ ਝੰਡੇ ਲੈ ਕੇ ਇੱਥੇ ਇਕੱਠੇ ਹੋਏ।